ਅਸੀਂ ਅਕਸਰ ਦੇਖਦੇ ਹਾਂ ਦੁਨੀਆ ਦੇ ਵਿੱਚ ਬਹੁਤ ਲੋਕ ਬੇਸਹਾਰਾ ਹੁੰਦੇ ਨੇ, ਪਰ ਉਹਨਾਂ ਦਾ ਸਹਾਰਾ ਬਣਨ ਦੇ ਲਈ ਵੀ ਕੋਈ ਨਾ ਕੋਈ ਅੱਗੇ ਜ਼ਰੂਰ ਆਉਂਦਾ ਹੈ। ਇਸ ਤਰ੍ਹਾਂ ਹੀ ਨਿਆਸਰੇ ਦਾ ਆਸਰਾ ਬਣਿਆ ਹੋਇਆ ਹਰਿਆਣੇ ਦੇ ਵਿੱਚ ਕਿ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਉਹਨਾਂ ਦਾ ਸਹਾਰਾ ਬਣ ਕੇ ਸੇਵਾ ਦੇ ਵਿੱਚ ਲੱਗਿਆ ਹੋਇਆ ਪਰਿਵਾਰ ਵੀਰ ਗੁਰਕੀਰਤ ਹੈਗੇ ਆ, ਉਹ ਪੂਰੇ ਪਰਿਵਾਰ। ਕੁਛ ਨਹੀਂ ਹੈ ਇਸ ਦੁਨੀਆ ਤੇ, ਤੁਸੀਂ ਦੌਲਤ ਸ਼ੋਹਰਤ ਕਮਾ ਲਓ, ਪਰ ਆਖਿਰਕਾਰ ਜ਼ਿੰਦਗੀ ਦੋ ਰੋਟੀਆਂ ਦੇ ਨਾਲ ਹੀ ਚੱਲਣੀ ਹੈ।
बहुत अच्छा लगता है यहाँ सबसे मिलके, सब बहुत अच्छे हैं, मतलब देख के ऐसे लगता है जैसे हम तो कुछ है ही नहीं, जो ये इन लोगों को देख के लगता है अपने दुख तो कुछ भी नहीं है।
देख के एकदम आंखों में आंसू भी आते हैं कि हमने कौन से कर्म करे हुए, इंसान ने करे होते हैं, इंसान को कैसे कैसे भुगतना पड़ता है। लेकिन बहुत अच्छा निस्वार्थ भाव से ये जो सेवा कर रहे हैं ना, इसका कोई मुकाबला नहीं।
ਕੀ ਸੋਚ ਆਈ ਹੈ, ਵਾਹਿਗੁਰੂ ਜੀ ਨੇ ਇਹਨਾਂ ਨੂੰ ਕੀ ਸੋਚ ਦਿੱਤੀ। ਔਰ ਦੇਖੋ, ਤਿੰਨ ਪੀੜ੍ਹੀਆਂ ਉਹਨਾਂ ਦੀਆਂ ਇੱਥੇ ਸੇਵਾ ਕਰ ਰਹੀਆਂ।
ਬਿਲਕੁਲ, ਇਕੱਠੀਆਂ।
ਤੇ ਇੱਥੇ ਆ ਕੇ ਤੇ ਇਸ ਤਰ੍ਹਾਂ ਲੱਗਦਾ ਹੈ ਕਿ ਬਸ ਮਤਲਬ ਕਿ ਇੱਥੇ ਹੀ ਪਤਾ ਨਹੀਂ ਗੁਰਦੁਆਰਾ ਵੀ, ਮੰਦਰ, ਮਸਜਿਦ ਸਭ ਇੱਥੇ ਹੀ ਹੈ। ਆਮ ਬੰਦਾ ਜਿਹੜਾ ਹੋਏਗਾ ਨਾ, ਉਹ ਉਹਨਾਂ ਦੇ ਕੋਲੋਂ ਲੰਘ ਜਾਏਗਾ, ਲੇਕਿਨ ਉਹਨਾਂ ਵੱਲ ਦੇਖੇਗਾ ਵੀ ਨਹੀਂ ਕਿ ਬਦਬੂ ਆ ਰਹੀ ਹੈ, ਕੁਛ ਆ ਰਿਹਾ ਹੈ। ਤੇ ਇੱਥੇ ਬੜੀ ਸੇਵਾ ਦੀ ਲੋੜ ਹੈ। ਮਾਨਵਤਾ ਦੀ ਜੇ ਅਗਰ ਸੇਵਾ ਦੇਖਣੀ ਹੈ ਤੇ ਮੈਂ ਤੁਹਾਡੇ ਦਰਸ਼ਕਾਂ ਨੂੰ ਇਹੀ ਕਹਾਂਗਾ ਕਿ ਇੱਕ ਵਾਰੀ ਇਹ ਮੱਘਰਪੁਰ ਥਾਣਾ ਛੱਪਰ ਦੇ ਕੋਲ ਇਹ ਆਸ਼ਰਮ ਹੈ, ਬੜਾ ਅਪਰੋਚੇਬਲ ਹੈ। ਸਾਰੇ ਇੱਥੇ ਆਓ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੁਹਾਡਾ ਦੇਖੋ ਮਨ ਕਿੰਨਾ, ਮਤਲਬ ਕਿ ਮਨ ਦਵਾਈ ਸੇ, ਮਤਲਬ ਕਿ ਇੱਕ ਅੰਦਰ ਦੀ ਨਾ ਸਾਰੀ ਤ੍ਰਿਸ਼ਨਾ ਹੀ ਮੁੱਕ ਜਾਂਦੀਆਂ ਨੇ ਇੱਥੇ ਆ ਕੇ।
ਸੜਕ ਤੇ ਜਾਂਦਿਆਂ ਦੇਖੀਦਾ ਨਾ ਕਈ ਵਾਰੀ ਇਸ ਤਰ੍ਹਾਂ ਦਾ ਕੋਈ ਲਾਚਾਰ ਹੋਏ, ਮਨ ਕਰਦਾ ਹੈ ਕਰਨ ਨੂੰ, ਲੇਕਿਨ ਕੀ ਕਰੀਏ, ਕੁਝ ਸਮਝ ਨਹੀਂ ਆਉਂਦਾ। ਔਰ ਦੇਖੋ, ਇਸ ਤਰ੍ਹਾਂ ਦੀ ਸੰਸਥਾ ਤੇ ਅਸੀਂ ਥੋੜਾ ਜਿਹਾ ਯੋਗਦਾਨ ਹੀ ਦੇ ਸਕਦੇ, ਹੋਰ ਕੁਝ ਨਹੀਂ ਕਰ ਸਕਦੇ। ਕਰਨ ਵਾਲੇ ਤਾਂ ਇਹ ਕਰ ਰਹੇ। ਮਤਲਬ ਭਗਵਾਨ ਹਰ ਜਗ੍ਹਾ ਨਹੀਂ ਪਹੁੰਚ ਸਕਦਾ, ਤੇ ਉਹ ਇਦਾਂ ਦੇ ਬਸ ਮਨੁੱਖਾਂ ਨੂੰ ਹੀ ਦਿੰਦਾ ਹੈ ਮੌਕਾ।
ਐਸੇ ਜੀ, ਕਰਨ ਕਰਾਵਨ ਆਪੇ ਆਪ, ਮਾਨਸ ਕੇ ਕਿਛ ਨਾਹੀ ਹਾਥ। ਜੀ। ਉਹਦੇ ਹੁਕਮ ਤੋਂ ਬਿਨਾਂ ਇੱਥੇ ਕੋਈ ਨਹੀਂ ਆ ਸਕਦਾ। ਇਹਦਾ ਹੁਕਮ ਹੈ ਮਾਲਕ ਦਾ, it means ਕਿ ਬਹੁਤ ਪਿਆਰੇ ਉਸ ਰੱਬ ਦੇ, ਬਿਲਕੁਲ, ਜੇ ਇਹਨਾਂ ਨੂੰ ਸਿਲੈਕਟ ਕੀਤਾ ਇੱਥੇ ਆਉਣ ਵਾਸਤੇ, ਜੀ, ਤਾਂ ਸੇਵਾ ਪ੍ਰਵਾਨ ਹੋਈ ਹੈ। ਕੋਈ ਬੰਦਾ ਆਪ ਸੇਵਾ ਕਰਨ ਦੇ ਲਾਇਕ ਨਹੀਂ ਹੈ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਇੱਕ ਸੁਨੇਹਾ ਚੈਨਲ ਤੇ ਮੈਂ ਹਰਜੀਤ ਕੌਰ। ਅਸੀਂ ਅਕਸਰ ਦੇਖਦੇ ਹਾਂ ਦੁਨੀਆ ਦੇ ਵਿੱਚ ਬਹੁਤ ਲੋਕ ਬੇਸਹਾਰਾ ਹੁੰਦੇ ਨੇ, ਪਰ ਉਹਨਾਂ ਦਾ ਸਹਾਰਾ ਬਣਨ ਦੇ ਲਈ ਵੀ ਕੋਈ ਨਾ ਕੋਈ ਅੱਗੇ ਜ਼ਰੂਰ ਆਉਂਦਾ ਹੈ। ਇਸ ਤਰ੍ਹਾਂ ਹੀ ਨਿਆਸਰੇ ਦਾ ਆਸਰਾ ਬਣਿਆ ਹੋਇਆ ਹਰਿਆਣੇ ਦੇ ਵਿੱਚ ਅੱਜ ਐਤਵਾਰ ਆ ਤਾਂ ਪਰਿਵਾਰ ਬਹੁਤ ਆ ਜਿਹੜੇ ਮਿਲਣ ਵੀ ਆਉਂਦੇ ਨੇ, ਇੱਥੇ ਸੇਵਾ ਵੀ ਕਰਕੇ ਜਾਂਦੇ ਨੇ। ਇੱਕ ਐਸਾ ਪਰਿਵਾਰ ਇੱਥੇ ਪਹੁੰਚਿਆ ਹੋਇਆ, ਤੁਸੀਂ ਦੇਖੋ ਪੂਰਾ ਪਰਿਵਾਰ ਪਹੁੰਚਿਆ। ਇੱਥੇ ਵੀ ਗੁਰਸਿੱਖ ਵੀਰ ਆਪਣੇ ਪੂਰੇ ਫੈਮਿਲੀ ਦੇ ਨਾਲ ਆਏ ਨੇ, ਗੱਲਬਾਤ ਵੀ ਕਰਾਂਗੇ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਉਹਨਾਂ ਦਾ ਸਹਾਰਾ ਬਣ ਕੇ ਸੇਵਾ ਦੇ ਵਿੱਚ ਲੱਗਿਆ ਹੋਇਆ ਪਰਿਵਾਰ ਵੀਰ ਗੁਰਕੀਰਤ ਹੈਗੇ ਆ। ਉਹ ਪੂਰੇ ਪਰਿਵਾਰ ਜਿਨ੍ਹਾਂ ਦੀ ਜ਼ਮੀਨ ਸੀ, ਉਹਨਾਂ ਜ਼ਮੀਨ ਦੇ ਉੱਪਰ ਉਹਨਾਂ ਬੇਸਹਾਰਾ ਦਾ ਸਹਾਰਾ ਬਣਾ ਦਿੱਤਾ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ। ਰੋਡਾਂ ਤੇ ਲਾਵਾਰਿਸ ਪਏ ਸੀ, ਪਰ ਉਹਨਾਂ ਨੂੰ ਚੁੱਕ ਕੇ ਆਸਰਾ ਦਿੱਤਾ। ਅੱਜ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਦੇਖਭਾਲ ਕਰ ਰਹੇ ਨੇ। ਆ ਤੁਸੀਂ ਫੈਮਲੀਜ਼ ਦੇਖ ਸਕਦੇ ਹੋ, ਸਾਰੇ ਹੀ ਇੱਥੇ ਮਿਲਣ ਵੀ ਆਉਂਦੇ ਨੇ, ਉਹਨਾਂ ਦੀ ਸੇਵਾ ਵੀ ਕਰਦੇ ਨੇ, ਆਪਣੇ ਹੱਥੀਂ ਸੇਵਾ ਕਰਕੇ ਜਾਂਦੇ ਨੇ। ਤਾਂ ਮਹਿਸੂਸ ਹੁੰਦਾ ਹੈ ਕਿ ਦੁਨੀਆ ਦੇ ਵਿੱਚ ਕੁਛ ਨਹੀਂ ਹੈ। ਇਸ ਦੁਨੀਆ ਤੇ ਤੁਸੀਂ ਦੌਲਤ ਸ਼ੋਹਰਤ ਕਮਾ ਲਓ, ਪਰ ਆਖਰਕਾਰ ਜ਼ਿੰਦਗੀ ਦੋ ਰੋਟੀਆਂ ਦੇ ਨਾਲ ਹੀ ਚੱਲਣੀ ਹੈ। ਤਾਂ ਇੱਥੇ ਆ ਕੇ ਮਹਿਸੂਸ ਹੁੰਦਾ ਹੈ ਕਿ ਕੋਈ ਗਰੀਬ ਤੇ ਕੋਈ ਅਮੀਰ ਨਹੀਂ ਹੈ। ਗੱਲਬਾਤ ਵੀ ਕਰਾਂਗੇ। ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਜਦੋਂ ਇਸ ਨਿਆਸਰੇ ਦੇ ਆਸਰਾ ਦੇ ਵਿੱਚ ਪਹੁੰਚਦੇ ਹੋ ਤਾਂ ਕਿਵੇਂ ਮਹਿਸੂਸ ਹੁੰਦਾ?
बहुत अच्छा लगता है। आज हमारी मैरिज एनिवर्सरी है, हमने आज यहीं मनाई।
क्या बाਤ ਹੈ, ਮਤਲਬ ਕਿ ਜੋ ਤੁਹਾਡੀ ਮੈਰਿਜ ਐਨੀਵਰਸਰੀ ਸੀ, ਤੁਸੀਂ ਇੱਥੇ, ਇੱਕ ਸਮਾਂ ਸਾਡਾ ਵੀ ਸੀ ਜਦੋਂ ਸ਼ਾਇਦ 2 ਕੁ ਸਾਲ ਹੋਏ ਸੀ ਵਿਆਹ ਨੂੰ ਤੇ ਅਸੀਂ ਵੀ ਮੈਰਿਜ ਐਨੀਵਰਸਰੀ ਇੱਥੇ
हाँ जी। हमने भी अपनी मैरिज एनिवर्सरी यहीं मनाई।
ਬਹੁਤ ਮੁਬਾਰਕਾਂ।
हाँ जी, हमें बहुत अच्छा लगता है यहाँ सबसे मिलके, सब बहुत अच्छे हैं, मतलब देख के ऐसे लगता है जैसे हम तो कुछ है ही नहीं, जो ये इन लोगों को देख के लगता है अपने दुख तो कुछ भी नहीं है।
ਜੀ।
कि इनका तो बेचारों का
ਲੋਕ ਕਹਿੰਦੇ ਨੇ ਕਿ ਬਹੁਤ ਦੁੱਖ ਹੈ, ਹਰ ਕੋਈ ਕਹਿੰਦਾ ਕਿ ਨਾਨਕ ਦੁਖੀਆ ਸਭ ਸੰਸਾਰ, ਪਰ ਇੱਥੇ ਆ ਕੇ ਪਤਾ
ऐसे लगता है कि भी कुछ नहीं है, हम तो बहुत अच्छे हैं, बहुत खुश हैं, हर चीज है, फैसिलिटी है, एसी है, कूलर, सब कुछ है हमारे पास। इनको संभालने के लिए देखो, ये इन्होंने इतना बड़ा योगदान दिया हुआ है, ये लोग जो तो कर रहे हैं, इनका देखो कितना बड़ा योगदान है।
ਜੀ, ਅਗਰ ਤੁਸੀਂ ਇਹਨਾਂ ਨੂੰ ਡੀਪਲੀ ਮਿਲੋਗੇ, ਗੱਲਾਂ ਬਾਤਾਂ ਕਰੋਗੇ ਤੇ ਚੰਗੇ ਪਰਿਵਾਰਾਂ ਚੋਂ ਵੀ ਸੀ, ਚੰਗੇ ਅਮੀਰ ਘਰਾਣਿਆਂ ਚੋਂ ਵੀ ਸੀ, ਪਰ ਕਈ ਵਾਰ ਜਦੋਂ ਮੈਂਟਲੀ ਡਿਸਟਰਬ ਹੋ ਜਾਂਦਾ ਤਾਂ ਪਤਾ ਨਹੀਂ ਕਿੱਥੇ ਚਲਾ ਜਾਂਦਾ ਹੈ।
बहुत दुख होता है देख के ना, मतलब बस क्या कहें, <laughs> कुछ शब्द नहीं है कहने के लिए कुछ भी।
ਫਿਰ ਅੱਜ ਆਪਨੇ ਹੱਥੀਂ ਸੇਵਾ ਕੀਤੀ ਹੈ, ਫਿਰ ਕਿਵੇਂ ਲੱਗਾ?
बहुत अच्छा लगा, बहुत अच्छा। ये मेरी बेटी है, ये मेरा बेटा है, ये मेरे हस्बैंड, ये भाई साहब हैं, ये हमें जोड़ने वाले हैं।
जी, ये जोड़ने वाले, बिल्कुल।
<laughs> ये हमारे माता जी हैं।
जी, बिल्कुल।
ये सरदार जी हमारे जो प्रेरणादायक हैं, यही हमारे को यहाँ पे लेकर आए हैं और इनके ही बदौलत हम यहाँ पे
और पूरी फैमिली आई है, माता जी भी लेके आए हैं।
हाँ, ये माता जी हैं मेरे, ये इस जो मतलब आश्रम है, ये जुड़ा हूँ मैं और ये भगवान की एक विशेष कृपा हमारे ऊपर हुई है। मैं तो विशेष कृपा ही कहूँगा।
बिल्कुल।
क्यों?
इस काबिल ही नहीं थे।
इस काबिल हम नहीं थे।
अलग ही सुकून आता है।
पर ये भगवान ने पता नहीं क्या कृपा करी, हमारे को यहाँ जोड़ा और हम कहते हैं भगवान ऐसी कृपा बनाए रखे हमारे ऊपर और हम यहीं ऐसे जुड़े रहें।
कितनी बार आप आए?
मैं आज सेकंड टाइम आया हूँ।
सेकंड टाइम आए हैं। पहले अकेले आए थे या फैमिली के साथ ही आए थे?
नहीं, मैं पहले अकेले आया हूँ। हाँ। सरदार जी के साथ ही आया हूँ। जी। तो फिर आज मैं फैमिली को लेकर आया हूँ।
कभी देखा किसी ने कि कोई मतलब इतना निस्वार्थ होके सेवा कर रहा हो? लेकिन हम देखते हैं कि लोग स्वार्थ के लिए ही, आज दुनिया कंपटीशन देखती है कि हाँ भाई, वो कर रहा है तो हम भी पैसे के लिए करें, लेकिन यहाँ पे आपने देखा कि जिन लोगों ने ये सेवा शुरू की है, जिन परिवार ने ये सेवा शुरू की है, वो निस्वार्थ होके की है।
जिस काम के लिए व्यक्ति आया ना जी, वो ये परिवार है जो भगवान कहते हैं ना कि भगवान का नाम लेने के लिए भेज रहा हूँ मैं आपको। यहाँ पे पैसे कमाने के लिए नहीं, भगवान का नाम लेने के लिए। तो ये वो बस उनके ऊपर कृपा है, बस ये परिवार ऐसा है।
जी माता जी, क्या बोल रहे हैं आप जी?
सुख शांति रखा परमात्मा।
बिल्कुल।
बड़े भी सब हाँ, छोटे भी सब हाँ, कोई ऐसी बात नहीं।
इनको देख के आपको लगा कि मेरा दुख तो कुछ भी नहीं है?
ना कुछ, यूं तो मैं तो यूं कहूँ भी अपना राजी रहा सब।
ਬਿਲਕੁਲ।
ਬਸ।
ਸੋ ਵਾਕਿਆ ਮਾਤਾ ਨੂੰ ਇੱਥੇ ਆ ਕੇ ਦੁੱਖ ਭੁੱਲ ਗਿਆ ਹੋਣਾ ਆਪਣਾ ਕਿ ਮੇਰਾ ਦੁੱਖ ਤਾਂ ਕੁਝ ਵੀ ਨਹੀਂ ਜੇ ਇੰਨੇ ਪਰਿਵਾਰ ਹੈ ਨਾ ਇੱਥੇ।
इनकी सात बेटियां हैं हमारी, इतनी सात ननद है, सिस्टर इन लॉ मेरी सेवन, और हम इकल्ले हैं दोनों हस्बैंड। ये बेटा एक ही है इनकी।
जी, और सात बेटियां।
सात बेटियां इनकी। मेरे अपने एक बेटी है, एक बेटा है।
ਔਰ ਪੂਰੇ ਪਰਿਵਾਰ ਨਾਲ ਤੁਸੀਂ ਦੇਖੋ ਦਰਸ਼ਕੋ, ਐਤਵਾਰ ਦੇ ਦਿਨ ਇੱਥੇ ਪਰਿਵਾਰ ਪਹੁੰਚਦੇ ਨੇ ਔਰ ਕਿਸੇ ਦਾ ਜਨਮ ਦਿਨ ਹੁੰਦਾ, ਕਿਸੇ ਦੀ ਮੈਰਿਜ ਐਨਵਰਸਰੀ, ਉਹ ਇੱਥੇ ਆ ਕੇ ਸੈਲੀਬ੍ਰੇਟ ਕਰਦੇ ਆ। ਅਸੀਂ ਪਾਰਟੀਆਂ ਲਈ ਕਲੱਬਾਂ 'ਚ ਜਾਂਦੇ ਆ, ਅਸੀਂ ਪੈਲਸਾਂ 'ਚ ਕਰਵਾਉਂਦੇ ਆ, ਪਰ ਸਕੂਨ ਜੇ ਚਾਹੁੰਦੇ ਹੋ ਨਾ ਤਾਂ ਇਸ ਜਗ੍ਹਾ ਤੇ ਆ ਕੇ ਦੇਖੋ, ਤੁਹਾਨੂੰ ਸਕੂਨ ਵੀ ਮਿਲੇਗਾ। ਤੁਹਾਡੇ ਜੋ ਮਾਈਂਡ ਦੇ ਵਿੱਚ ਬਹੁਤ ਗਲਤ ਕਈ ਵਾਰ ਆਪਣੇ ਥਾਟ ਆਉਂਦੇ ਨੇ, ਆਪਾਂ ਇਹ ਸੋਚਦੇ ਹਾਂ ਸਾਡੇ ਕੋਲ ਕੁਝ ਨਹੀਂ ਆ, ਅਸੀਂ ਪਾਉਣ ਦੇ ਬਸ ਡਿਸਟਰਬ ਹੋ ਜਾਂਦੇ ਆ, ਪਰ ਇੱਥੇ ਆ ਕੇ ਤੁਹਾਡਾ ਉਹ ਵੀ ਸਾਰਾ ਕੁਝ ਖਤਮ ਹੋ ਜਾਊਗਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਜਦੋਂ ਤੁਸੀਂ ਇੱਥੇ ਆਉਂਦੇ ਹੋ, ਇਹਨਾਂ ਨੂੰ ਦੇਖਦੇ ਹੋ ਤਾਂ ਕੀ ਮਹਿਸੂਸ ਹੁੰਦਾ ਮਨ ਦੇ ਵਿੱਚ?
बहुत अच्छा लगा है जी, पहली बार हम आए हैं। ओके। रेनू जी ने हमें ये सारा इसका इनिशिएटिव लिया है और देख के एकदम आंखों में आंसू भी आते हैं कि हमने कौन से कर्म करे हुए, इंसान ने करे होते हैं, इंसान को कैसे कैसे भुगतना पड़ता है। लेकिन बहुत अच्छा निस्वार्थ भाव से ये जो सेवा कर रहे हैं ना, इसका कोई मुकाबला नहीं।
बिल्कुल। आप कुछ लेके भी आए फिर इनके लिए?
चलो, जो थोड़ा बहुत हम लोगों के पास हो सका।
ਬਾਣੀ ਕਹਿੰਦੀ ਹੈ ਨਾ ਕਿ ਰਾਜਾ ਤੇ ਭਿਖਾਰੀ, ਭਿਖਾਰੀ ਤੇ ਰਾਜ ਕਰਾਵੇ, ਹੈ ਨਾ ਜੀ? ਤਾਂ ਅੱਜ ਇੱਥੇ ਆ ਕੇ ਪਤਾ ਵੀ ਲੱਗਦਾ ਕਿ ਕਈ ਵਾਰ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਸਮਾਂ ਆ ਜਾਂਦਾ ਆ ਤੇ ਅਸੀਂ ਕਿੱਥੇ ਚਲੇ ਜਾਂਦੇ ਆ।
कुछ नहीं कह सकते।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ? ਸੋ ਸਾਰੀਆਂ ਭੈਣਾਂ ਪਹੁੰਚੀਆਂ ਨੇ। ਦੇਖੋ, ਆਪਾਂ ਅਕਸਰ ਦੇਖਦੇ ਹਾਂ ਐਤਵਾਰ ਦੇ ਦਿਨ ਨਾ ਲੇਡੀਜ਼ ਕਿੱਟੀ ਪਾਰਟੀ ਕਰਦੀਆਂ ਨੇ, ਪਰ ਇਹ ਭੈਣਾਂ ਵੇਖੋ ਇੱਥੇ ਆਈਆਂ ਸਾਰੀਆਂ ਮਿਲ ਕੇ, ਸਹੇਲੀਆਂ ਸਹੇਲੀਆਂ ਸਾਰੀਆਂ ਇੱਥੇ ਆਈਆਂ ਨੇ।
ਇਹ ਸਮਾਜ ਵਿੱਚ ਇੱਕ ਜਿਹੜੀ ਇੱਥੇ ਨਿਆਸਰਿਆਂ ਦੇ ਆਸਰਾ ਸੇਵਾ ਕਰ ਰਹੇ ਨੇ, ਇੱਕ ਬਿਲਕੁਲ ਅਦਭੁਤ ਸੇਵਾ ਹੈ।
ਜੀ।
ਮਤਲਬ ਕਿ ਕੀ ਸੋਚ ਆਈ ਹੈ, ਵਾਹਿਗੁਰੂ ਜੀ ਨੇ ਇਹਨਾਂ ਨੂੰ ਕੀ ਸੋਚ ਦਿੱਤੀ। ਔਰ ਦੇਖੋ, ਤਿੰਨ ਪੀੜ੍ਹੀਆਂ ਉਹਨਾਂ ਦੀਆਂ ਇੱਥੇ ਸੇਵਾ ਕਰ ਰਹੀਆਂ।
ਬਿਲਕੁਲ, ਇਕੱਠੀਆਂ।
ਤੇ ਇੱਥੇ ਆ ਕੇ ਤੇ ਇਸ ਤਰ੍ਹਾਂ ਲੱਗਦਾ ਹੈ ਕਿ ਬਸ ਮਤਲਬ ਕਿ ਇੱਥੇ ਹੀ ਪਤਾ ਨਹੀਂ ਗੁਰਦੁਆਰਾ ਵੀ, ਮੰਦਰ, ਮਸਜਿਦ ਸਭ ਇੱਥੇ ਹੀ ਹੈ। ਮਤਲਬ ਕਿ ਸੇਵਾ ਕਰਦਿਆਂ ਮਤਲਬ ਕਿ ਇਸ ਤਰ੍ਹਾਂ ਮਨ, ਮਤਲਬ ਕਿ ਦਵਾਈ, ਕਈ ਵਾਰੀ ਬੰਦਾ ਬਿਮਾਰ ਹੁੰਦਾ ਨਾ, ਤੇ ਦਵਾਈ ਲੈ ਕੇ ਠੀਕ ਹੁੰਦਾ ਹੈ। ਤੇ ਇਹ ਉਹ ਤਨ ਦੀ ਦਵਾਈ ਹੁੰਦੀ ਹੈ ਤੇ ਮਨ ਦੀ ਦਵਾਈ ਜਿਹੜੀ ਹੈ ਉਹ ਸੇਵਾ ਹੈ।
ਬਿਲਕੁਲ।
ਤੇ ਇੱਥੇ ਆ ਕੇ ਜਿਸ ਟਾਈਮ ਅਸੀਂ ਸੇਵਾ ਕਰਨੇ ਤਾਂ ਸਾਨੂੰ ਨਾ ਤਾਂਘ ਰਹਿੰਦੀ ਹੈ ਕਿ ਇਤਵਾਰ ਹੋਵੇ, ਕੋਈ ਛੁੱਟੀ ਦਾ ਦਿਨ ਹੋਵੇ, ਅਸੀਂ ਆਸ਼ਰਮ ਵਿੱਚ ਚਲੀਏ ਉੱਥੇ, ਤੇ ਉੱਥੇ ਜਾ ਕੇ ਕੋਈ ਕਿਸੇ ਨੂੰ ਮਤਲਬ ਕਿ ਬਰਤਨ ਸਾਫ਼ ਕਰੀਏ, ਉਹਨਾਂ ਨੂੰ ਕਰੀਏ। ਸਭ ਤੋਂ ਵੱਡੀ ਇੱਥੇ ਇੱਕ ਚੀਜ਼ ਹੈ ਕਿ ਇਹਨਾਂ ਦਾ ਇਕੱਲਾਪਨ ਦੂਰ ਹੋਵੇ।
ਜੀ।
ਅਸੀਂ ਹੁਣ ਵੀ, ਮੈਂ ਉੱਥੇ ਬਜ਼ੁਰਗ ਲੇਡੀਜ਼ ਬੱਚਿਆਂ ਨਾਲ ਖੇਡ ਰਿਹਾ ਸੀ ਤੇ ਉਹਨਾਂ ਨਾਲ ਸਾਂਝੀਆਂ ਕਰ ਰਿਹਾ ਸੀ ਗੱਲਾਂ। ਉਹ ਚਾਹੁੰਦੇ ਨੇ ਕਿ ਸਾਡੇ ਕੋਲ ਕੋਈ ਆਵੇ, ਬੈਠੇ, ਸਾਡੇ ਪਰਿਵਾਰ ਦੀਆਂ ਕੋਈ ਗੱਲਾਂ ਸਾਂਝੀਆਂ ਕਰੇ।
ਬਿਲਕੁਲ।
ਇਸ ਤਰ੍ਹਾਂ ਦਾ ਵੀ ਇੱਕ ਬੜੀ ਇੱਥੇ ਲੋੜ ਹੈ, ਕਿਉਂਕਿ ਇੱਥੋਂ ਦੀਆਂ ਜਿਹੜੀਆਂ ਉਹਨਾਂ ਦੀਆਂ ਬੇਸਿਕ ਇਨਫਰਾਸਟ੍ਰਕਚਰ ਨੀਡਸ ਨੇ, ਖਾਣਾ ਵੀ ਪੀਣਾ, ਉਹ ਇੱਥੇ ਪ੍ਰੋਵਾਈਡ ਹੋ ਰਿਹਾ ਉਹਨਾਂ ਨੂੰ। ਲੇਕਿਨ ਜਿਸ ਤਰ੍ਹਾਂ ਅਸੀਂ NGOs ਆਉਂਦੇ ਨੇ, ਲੇਡੀਜ਼ ਆਉਂਦੀਆਂ ਨੇ, ਅਸੀਂ ਲੋਕ ਆਉਂਦੇ ਹਾਂ, ਕੋਈ ਵਸਤੂ ਵੀ ਲਿਆਉਂਦੇ ਹਾਂ ਉਹਨਾਂ ਵਾਸਤੇ। ਵਸਤੂ ਤੇ ਇੱਥੇ ਬਹੁਤ ਨੇ, ਵਸਤੂ ਦੀ ਵੀ ਸੇਵਾ ਹੋ ਜਾਂਦੀ ਹੈ, ਬੋਰਡ ਤੇ ਜੋ ਲਿਖੀਦਾ ਉਹ ਪਹੁੰਚ ਜਾਂਦਾ ਹੈ।
ਜੀ।
ਲੇਕਿਨ ਇੱਥੇ ਸਭ ਤੋਂ ਵੱਡਾ ਹੈ ਕਿ ਜਿਹੜੀ ਉਹਨਾਂ ਨਾਲ, ਜਿਹੜੇ ਇੱਥੇ ਭਗਤ ਨੇ, ਉਹਨਾਂ ਨਾਲ ਕਿਸ ਤਰ੍ਹਾਂ ਅਸੀਂ ਬੈਠ ਕੇ ਉਹਨਾਂ ਨਾਲ ਅਸੀਂ ਜਿਸ ਟਾਈਮ ਕੋਈ ਉਹਨਾਂ ਕਹਿੰਦੇ ਕੋਈ ਕੀ ਤੁਹਾਡਾ ਹੈ, ਤੇ ਉਹ ਖੁਸ਼ ਹੁੰਦੇ ਨੇ ਕਿ ਸਾਡੇ ਨਾਲ ਕੋਈ ਗੱਲ ਕਰਨ ਆਇਆ ਹੈ।
ਬਿਲਕੁਲ।
ਉਹ ਸਭ ਤੋਂ ਵੱਡੀ ਚੀਜ਼ ਹੈ। ਇਸ ਚੀਜ਼ ਦੀ ਵੀ ਇੱਥੇ ਬੜੀ ਲੋੜ ਹੈ। ਤੇ ਇਸ ਤਰ੍ਹਾਂ ਜਿਸ ਤਰ੍ਹਾਂ ਲੋਕ ਇੱਥੇ, ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਪਤਾ ਲੱਗ ਰਿਹਾ ਹੈ, ਤੇ ਇਸ ਚੀਜ਼ ਦੀ ਬਹੁਤ ਉਹਨਾਂ ਨੂੰ ਫੀਲਿੰਗਸ ਆਉਂਦੀ ਹੈ ਕਿ ਸਾਡਾ ਕੋਈ ਹੈਗਾ ਦੁਨੀਆ ਤੇ।
ਜੀ।
ਤੇ ਮਤਲਬ ਕਿ ਇੱਥੇ ਆ ਕੇ ਇਲਾਜ ਹੋ ਰਿਹਾ ਹੈ, ਸਭ ਕੁਝ ਹੋ ਰਿਹਾ ਅੰਦਰ।
ਬਿਲਕੁਲ। ਦੇਖੋ, ਸੜਕਾਂ ਤੋਂ ਚੁੱਕ ਕੇ ਉਹਨਾਂ ਨੂੰ ਠੀਕ ਕਰਨਾ, ਇੱਥੇ ਸਹਾਰਾ ਦੇਣਾ। ਅਸੀਂ ਤਾਂ ਇਹ ਵੀ ਦੇਖਿਆ ਕਿ ਕਈਆਂ ਨੂੰ ਠੀਕ ਕਰਕੇ ਘਰੋਂ ਘਰੀ ਭੇਜ ਵੀ ਦਿੱਤਾ ਹੈਗਾ।
ਮੈਂ ਇੱਥੇ ਮਤਲਬ ਕਿ ਕਾਫੀ ਸਾਲਾਂ ਤੋਂ ਇੱਥੇ ਇਸ ਸੰਸਥਾ ਨਾਲ ਜੁੜਿਆ ਹੋਇਆ ਵਾਂ ਤੇ ਇੱਥੋਂ ਦੀ ਸੇਵਾ ਅਦਭੁਤ ਹੈ। ਉਸ ਤੋਂ ਮਤਲਬ ਕਿ ਸਭ ਤੋਂ ਵੱਡੀ ਚੀਜ਼ ਹੈ ਕਿ ਕਈ ਲੋਕੀ ਇੱਥੇ ਆਏ, ਗੁੰਮ ਹੋ ਗਏ, ਲੋਕੀ ਲੱਭਦੇ ਰਹੇ, ਪਤਾ ਨਹੀਂ ਸਾਡੇ ਬਜ਼ੁਰਗ ਕਿੱਥੇ ਗਏ।
ਬਿਲਕੁਲ।
ਇੱਥੇ ਆ ਕੇ ਉਹਨਾਂ ਨੂੰ ਮਿਲਿਆ ਸਾਰਾ ਇਨਫੋਰਮੇਸ਼ਨ। ਕਿੰਨੇ ਭਗਤ ਤੇ ਠੀਕ ਹੋ ਕੇ ਘਰਾਂ ਵਿੱਚ ਜਾ ਚੁੱਕੇ ਨੇ। ਹੁਣ ਕਈ ਭਗਤ ਰੋਜ਼ ਹਰ ਮਤਲਬ ਕਿ ਡੇਲੀ ਦਾ ਇੱਥੇ ਕੋਈ ਆਣਾ ਜਾਣਾ, ਇਸ ਤਰ੍ਹਾਂ ਦੇ ਹਾਲਾਤ ਹੁੰਦੀ ਹੈ ਕਿ ਬੰਦਾ ਮਤਲਬ ਕਿ ਨਾ, ਇਹ ਆਮ ਬੰਦਾ ਜਿਹੜਾ ਹੋਏਗਾ ਨਾ, ਉਹ ਉਹਨਾਂ ਦੇ ਕੋਲੋਂ ਲੰਘ ਜਾਏਗਾ, ਲੇਕਿਨ ਉਹਨਾਂ ਵੱਲ ਦੇਖੇਗਾ ਵੀ ਨਹੀਂ ਕਿ ਬਦਬੂ ਆ ਰਹੀ ਹੈ, ਕੁਛ ਆ ਰਿਹਾ ਹੈ। ਤੇ ਇੱਥੇ ਬੜੀ ਸੇਵਾ ਦੀ ਲੋੜ ਹੈ।
ਇੱਥੇ ਮਲ ਮੂਤਰ ਵੀ
ਮਲ ਮੂਤਰ ਐ ਸਾਫ਼, ਕੀੜੇ ਹੁੰਦੇ, ਕੁਰਬਲਾ ਰਹੇ ਹੁੰਦੇ ਨੇ। ਹੁਣ ਸਰਦੀਆਂ ਜਿਸ ਤਰ੍ਹਾਂ ਹੁਣ ਲੰਘੀਆਂ ਨਾ ਜੀ, ਅਸੀਂ ਲੋਕ ਡੋਨੇਟ ਕਰ ਦਿੰਦੇ ਆ। ਇੱਕ ਡੋਨੇਟ ਕੀਤਾ ਜੀ, ਅਸੀਂ ਵਸਤਰ ਕਿਸੇ ਨੂੰ ਡੋਨੇਟ ਕੀਤਾ ਸੜਕ ਤੇ ਪਏ, ਉਹਨੇ ਉਹ ਵਸਤਰ ਉੱਤੇ ਪਾ ਲਿਆ। ਇੱਕ ਹੋਰ ਕੋਈ ਡੋਨੇਟ ਕਰ ਗਿਆ, ਉਹ ਵੀ ਉੱਤੇ ਪਾ ਲਿਆ। ਇੱਥੇ ਕਈ ਵਾਰੀ ਭਗਤ ਇਸ ਤਰ੍ਹਾਂ ਦੇ ਆਉਂਦੇ ਨੇ ਕਿ ਜਿਨ੍ਹਾਂ ਦੇ 15-15 ਕੱਪੜੇ ਹੁੰਦੇ ਨੇ ਔਰ ਵਿੱਚ ਪੂਰੇ ਲਿਬੜੇ ਹੁੰਦੇ ਔਰ ਵਿੱਚ ਕੀੜੇ ਟੁਰ ਰਹੇ, ਉਹ ਸਫਾਈ ਨਹੀਂ ਕਰਦੇ, ਨਹਾਣ ਨਹੀਂ, ਧੋਣ ਨਹੀਂ, ਮਤਲਬ ਕਿ ਕੁਝ ਵੀ ਨਹੀਂ, ਕੂੜੇ ਦੇ ਵਿੱਚੋਂ ਖਾ ਰਹੇ ਨੇ। ਇਸ ਤਰ੍ਹਾਂ ਲੋਕੀ ਇੱਥੇ ਕਿੰਨਾ ਸਵੱਛ ਭੋਜਨ ਮਿਲਿਆ, ਅੱਧੀ ਤੰਦਰੁਸਤੀ ਉਹਨਾਂ ਦੀ ਉੱਥੇ ਹੋ ਜਾਂਦੀ ਹੈ। ਤੇ ਇੱਥੇ ਬਹੁਤ ਵੱਡੀ ਸੇਵਾ ਹੈ ਮਾਨਵਤਾ ਦੀ। ਜੇ ਅਗਰ ਸੇਵਾ ਦੇਖਣੀ ਹੈ ਤੇ ਮੈਂ ਤੁਹਾਡੇ ਦਰਸ਼ਕਾਂ ਨੂੰ ਇਹੀ ਕਹਾਂਗਾ ਕਿ ਇੱਕ ਵਾਰੀ ਇਹ ਮੱਘਰਪੁਰ ਥਾਣਾ ਛੱਪਰ ਦੇ ਕੋਲ ਇਹ ਆਸ਼ਰਮ ਹੈ, ਬੜਾ ਅਪਰੋਚੇਬਲ ਹੈ। ਸਾਰੇ ਇੱਥੇ ਆਓ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੁਹਾਡਾ ਦੇਖੋ ਮਨ ਕਿੰਨਾ, ਮਤਲਬ ਕਿ ਮਨ ਨੂੰ ਦਵਾਈ, ਮਤਲਬ ਕਿ ਇੱਕ ਅੰਦਰ ਦੀ ਨਾ ਸਾਰੀ ਤ੍ਰਿਸ਼ਨਾ ਹੀ ਮੁੱਕ ਜਾਂਦੀਆਂ ਨੇ ਇੱਥੇ ਆ ਕੇ। ਪੂਰਾ ਤ੍ਰਿਸ਼ਨਾ, ਮਤਲਬ ਕਿ ਇਹ ਬੰਦਾ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਦੇਖੋ, ਸ਼ਬਦ ਕੀਰਤਨ ਵੀ ਚੱਲ ਰਹੇ ਨੇ ਇੱਥੇ ਪਿੱਛੇ ਮਾਈਕ ਤੇ, ਇੰਨਾ ਸਕੂਨ ਆਉਂਦਾ ਨਾ ਦਿਲ ਨੂੰ ਕਿ ਦੁਨੀਆ ਬਾਕੀ ਦੀ ਖਤਮ, ਮਤਲਬ ਭੁੱਲ ਜਾਈਦਾ ਅਸੀਂ ਇੱਥੇ ਆ ਕੇ ਕਿ ਇਹੀ ਦੁਨੀਆ ਹੈ, ਇਹੀ ਰੱਬ ਹੈ ਇੱਥੇ, ਇੱਥੇ ਹੀ ਰੱਬ ਦਾ ਨਿਵਾਸ ਹੈ। ਬਸ ਇੰਨਾ ਹੀ ਕਹਿਣਾ ਚਾਹਾਂਗਾ ਤੇ ਤੁਹਾਡਾ ਵੀ ਚੈਨਲ ਦਾ ਬਹੁਤ ਧੰਨਵਾਦ। ਤੁਸੀਂ
ਜੇ ਅਸੀਂ ਦੇਖੀਏ ਤਾਂ ਕਈ ਵਾਰੀ ਪਰਿਵਾਰ ਦੇ ਵਿੱਚ ਵੀ ਜੇ ਕੋਈ ਬਿਮਾਰ ਹੋ ਜਾਏ ਨਾ ਤੇ ਕਿਸੇ ਨੂੰ ਜੇ ਸਾਂਭਣਾ ਪੈ ਜਾਏ ਤੇ ਉਹ ਬਹੁਤ ਮੁਸ਼ਕਲ ਦੇ ਨਾਲ ਉਹਨੂੰ ਸਾਂਭਦਾ, ਜਾਂ ਤਾਂ ਕਹਿੰਦਾ ਵੀ ਮੈਂ ਤਾਂ ਇਹਨੂੰ ਸਾਂਭਣਾ ਹੀ ਨਹੀਂ ਹੈਗਾ, ਉਹਨੂੰ ਘਰੋਂ ਹੀ ਕੱਢ ਦਿੰਦੇ ਨੇ। ਤੇ ਇੱਥੇ ਤੁਸੀਂ ਦੇਖੋ ਕਿੰਨਾ ਪਰਿਵਾਰ ਹੈ, ਘੱਟੋ ਘੱਟ 200-250 ਪਰਿਵਾਰ ਹੈ ਜਿਹੜਾ ਸਾਂਭ ਰਹੇ ਨੇ।
250 ਭਗਤ ਨੇ ਜੀ ਇੱਥੇ। ਇੱਥੇ ਕਹਿੰਦੇ ਵੀ ਭਗਤ ਨੇ ਜੀ, ਇਹਨਾਂ ਦਾ ਨਾਂ ਭਗਤ ਹੈ ਤੇ ਭਗਤ ਹੀ ਕਹਿੰਦੇ ਨੇ, ਭਗਤਾਂ ਦੀ ਤਰ੍ਹਾਂ ਹੀ ਸੇਵਾ ਹੈ ਜੀ। ਇਹੀ ਸਾਨੂੰ ਬਾਣੀ ਵੀ ਇਹੀ ਦੱਸਦੀ ਹੈ ਕਿ ਜਿਹੜੀ ਸੇਵਾ ਹੈ ਇਹ ਸਭ ਤੋਂ ਉੱਚੀ ਹੈ। ਕਿਰਤ ਕਰਨਾ ਹੈ, ਨਾਮ ਜਪਣਾ ਹੈ, ਵੰਡ ਛਕਣਾ ਹੈ, ਇਹੀ ਗੁਰੂ ਨਾਨਕ ਦਾ ਮਿਸ਼ਨ ਹੈ। ਇਹ ਮਿਸ਼ਨ ਦੇ ਉੱਤੇ ਸੱਚੇ ਉਤਰ ਰਹੇ ਨੇ ਜੀ। ਇਹ ਸੰਸਥਾਨ ਜਿਹੜੀ ਇਹ ਆਸ਼ਰਮ ਹੈ, ਬਹੁਤ ਵਧੀਆ ਤਰੀਕੇ ਨਾਲ।
ਦਰਸ਼ਕੋ, ਤੁਹਾਨੂੰ ਦਿਖਾਉਣਾ ਵੀ ਚਾਹਾਂਗੇ, ਭੈਣਾਂ ਇੱਥੇ ਹਰ ਇੱਕ ਚੀਜ਼ ਨੂੰ ਦੇਖਦੀਆਂ ਵੀ ਨੇ, ਕਈ ਸੇਵਾ ਕਰਦੀਆਂ ਨੇ। ਹੁਣ ਆਹ ਦੇਖੋ ਤੁਸੀਂ ਵੀਲ ਚੇਅਰ ਨੂੰ ਵੀ ਦੇਖ ਰਹੇ ਨੇ ਕਿ ਕਿਵੇਂ ਇੱਥੇ ਬਿਠਾਉਣਾ, ਕਈ ਸੇਵਾ ਕਰਕੇ ਵੀ ਜਾਂਦੇ ਨੇ। ਭੈਣ, ਤੁਸੀਂ ਕਿੱਥੋਂ ਆਏ ਹੋ?
ਅਸੀਂ ਅੰਬਾਲੇ ਤੋਂ ਆਏ ਹਾਂ।
ਅੰਬਾਲੇ ਤੋਂ ਆਏ ਹੋ। ਕਿੰਨੀ ਵਾਰੀ ਆਏ ਹੋ ਇੱਥੇ?
ਅਸੀਂ ਅੱਜ ਪਹਿਲੀ ਵਾਰ ਆਏ ਹਾਂ। ਇਹ ਰੇਨੂ ਭਾਬੀ ਸਾਡੇ ਹੈਗੇ ਆ, ਉਹਨਾਂ ਦੀ ਪ੍ਰੇਰਨਾ ਨਾਲ ਅਸੀਂ ਇੱਥੇ ਆਏ ਹਾਂ।
ਕਿਵੇਂ ਦਾ ਮਹਿਸੂਸ ਹੁੰਦਾ ਫਿਰ ਇੱਥੇ ਆ ਕੇ?
ਵੈਸੇ ਤਾਂ ਨੋ ਵਰਡਸ, ਮਤਲਬ ਜੋ ਇਹਨਾਂ ਦੀ ਸੇਵਾ ਕਰ ਰਿਹਾ, ਕਹਿਣ ਔਰ ਸੁਣਨ ਦਾ ਫਰਕ ਹੈ। ਕਹਿਣਾ ਬਹੁਤ ਆਸਾਨ ਹੁੰਦਾ ਹੈ, ਕਰਨਾ ਬਹੁਤ ਬਹੁਤ ਔਖਾ ਹੁੰਦਾ ਹੈ।
ਬਿਲਕੁਲ, ਅਸੀਂ ਦੇਖ ਰਹੇ ਹਾਂ ਕਿ ਵੀਲ ਚੇਅਰ ਲੈ ਕੇ ਆਏ ਨੇ।
ਵੀਲਚੇਅਰ, ਇਹ ਮਾਤਾ ਜੀ ਹੈਗੇ ਨੇ, ਇਹਨਾਂ ਨੇ ਇਹ ਸਾਰੇ ਗਰੁੱਪ ਹੈ।
ਮਤਲਬ ਕਿ ਜਿਹੜੇ ਚੱਲਣ ਲਈ ਬਿਲਕੁਲ ਅਸਮਰਥ ਨੇ, ਉਹ ਵੀਲ ਚੇਅਰ ਤੇ ਆਪਣਾ
ਆਪ ਜੀ ਦੀ ਸੁਸਾਇਟੀ ਹੈਗੀ ਹੈ ਜਾਂ ਵੈਸੇ ਰਲ ਕੇ?
सोसाइटी है ऑल इंडिया कॉन्फ्रेंस की।
All India conference.
हाँ, उनकी तरफ से ये है।
तो
ਮਾਤਾ ਜੀ, ਕੀ ਕਹਿਣਾ ਚਾਹੋਗੇ ਫਿਰ? ਮਤਲਬ ਕਿ ਤੁਸੀਂ ਸੇਵਾ ਕਰਦੇ ਹੀ ਰਹਿੰਦੇ ਹੋਵੋਗੇ ਫਿਰ ਤਾਂ। ਅੱਗੇ ਆ ਜਾਓ।
ਉਹੀ ਗੱਲ ਕਰ ਰਹੇ ਹਾਂ ਕਿ ਸੜਕ ਤੇ ਜਾਂਦਿਆਂ ਦੇਖੀਦਾ ਨਾ ਕਈ ਵਾਰੀ ਇਸ ਤਰ੍ਹਾਂ ਦਾ ਕੋਈ ਲਾਚਾਰ ਹੋਏ, ਮਨ ਕਰਦਾ ਹੈ ਕਰਨ ਨੂੰ, ਲੇਕਿਨ ਕੀ ਕਰੀਏ, ਕੁਝ ਸਮਝ ਨਹੀਂ ਆਉਂਦਾ। ਔਰ ਦੇਖੋ, ਇਸ ਤਰ੍ਹਾਂ ਦੀ ਸੰਸਥਾ ਤੇ ਅਸੀਂ ਥੋੜਾ ਜਿਹਾ ਯੋਗਦਾਨ ਹੀ ਦੇ ਸਕਦੇ, ਹੋਰ ਕੁਝ ਨਹੀਂ ਕਰ ਸਕਦੇ। ਕਰਨ ਵਾਲੇ ਤਾਂ ਇਹ ਕਰ ਰਹੇ ਆ। ਮਤਲਬ ਭਗਵਾਨ ਹਰ ਜਗ੍ਹਾ ਨਹੀਂ ਪਹੁੰਚ ਸਕਦਾ, ਤੇ ਉਹ ਏਦਾਂ ਦੇ ਬਸ ਮਨੁੱਖਾਂ ਨੂੰ ਹੀ ਦਿੰਦਾ ਹੈ ਮੌਕਾ ਕਿ ਉਹਨਾਂ ਨੂੰ ਭੇਜਦਾ ਆਪਣੀ ਜਗ੍ਹਾ। ਔਰ ਇਹ ਬਿਲਕੁਲ ਪਰਮਾਤਮਾ ਦੀ ਤਰ੍ਹਾਂ ਉਹਨਾਂ ਦਾ ਰੋਲ ਹੈ ਤੇ ਜਿਹੜਾ ਉਹ ਸੇਵਾ ਕਰ ਰਹੇ ਆ ਨਾ, ਬਿਲਕੁਲ ਪਰਮਾਤਮਾ ਹੈ ਉਹਨਾਂ ਲਈ ਜਿਹੜੇ ਦੁਖੀ ਹੈ
देख के ना मन भर जाता है। मतलब अब ये निकलता है कि भगवान इनको इतनी शक्ति दे और इतनी हर चीज की कैपेसिटी दे कि इनके भंडारे भरे रहें और ये सेवा करते रहें और हम भी कुछ ना कुछ कंट्रीब्यूशन इनमें डालते रहें, हमें मौके मिलते रहें।
ਕੀਰਤ ਭਾਜੀ, ਦੁਆਵਾਂ ਵੀ ਤੁਹਾਨੂੰ ਦੇ ਕੇ ਜਾਂਦੇ ਨੇ ਕਿ ਤੁਸੀਂ ਇਹਨਾਂ ਹਨਾ ਵੀ ਸੇਵਾ ਕਰ ਰਹੇ ਹੋ, ਭਗਤਾਂ ਨੂੰ ਸੇਵਾ।
ਭਗਤਾਂ ਨੂੰ, ਭਗਤਾਂ ਨੂੰ। ਇਹ ਭਗਤਾਂ ਨੂੰ।
भरे रहेंगे।
ਦਿਲ ਤੋਂ ਦੁਆ ਹੈ, ਦਿਲ ਤੋਂ ਦੁਆ ਹੈ।
देखो, देख ਕੇ ਲੱਗਦਾ ਨਾ ਵੀ ਦਾਤਾ ਤੇਰੇ ਰੰਗ ਨਿਰਾਲੇ, ਉਹ ਹਾਲ ਹੈ ਇੱਥੇ ਕਿ ਵਾਕਈ ਦਾਤਾ ਦੇ ਰੰਗ ਨਿਰਾਲੇ। ਕੁਛ ਨਹੀਂ ਪਤਾ ਕਿਸ ਟਾਈਮ
ਕਹਿੰਦੇ ਦੁਨੀਆ ਤੇ ਮਾਣ ਨਹੀਂ ਕਰਨਾ ਚਾਹੀਦਾ।
ਪਤਾ ਨਹੀਂ ਟਾਈਮ ਕਦੋਂ ਬਦਲ ਜਾਣਾ ਹੈ।
ਬਿਲਕੁਲ।
ਪਤਾ ਨਹੀਂ ਕਦੋਂ ਬਦਲ ਜਾਣਾ ਹੈ।
ਜੀ, ਇੱਥੇ ਆ ਕੇ ਇਹੀ ਬੰਦਾ ਸਿੱਖਦਾ ਆ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ।
ਇਹ ਨਾਰਾਇਣਗੜ੍ਹ ਤੋਂ ਆਏ ਸਪੈਸ਼ਲ।
ਬਿਲਕੁਲ।
ਇਹਨਾਂ ਦੇ ਫਾਦਰ ਦੀ ਐਨੀਵਰਸਰੀ ਸੀ। ਹਾਂ।
ਮਨਾਉਣ ਆਏ ਨੇ।
ਇਹ ਇੱਕ ਸਾਰਿਆਂ ਦੇ ਕੰਟਰੀਬਿਊਸ਼ਨ ਨਾਲ ਹੀ ਕੋਈ ਐਨੀਵਰਸਰੀ ਮਨਾਉਣ ਆ ਰਿਹਾ ਹੈ ਤੇ ਕੋਈ ਸਾਰੇ ਸੁਸਾਇਟੀ ਕੋਲੈਬੋਰੇਟ ਹੋ ਕੇ ਆ ਰਹੀ ਹੈ।
ਸੰਗਤ ਆਉਂਦੀ ਹੈ ਇਹਨਾਂ ਭਗਤਾਂ ਲਈ ਹਨਾ, ਕੁਛ ਨਾ ਕੁਛ ਲੈ ਕੇ ਆਉਂਦੀ ਹੈ।
ਉਹ ਪਰਮਾਤਮਾ ਮਨ ਚ ਪਾਉਂਦਾ ਨਾ, ਫਿਰ ਉਹ ਆਉਂਦੇ ਆ।
ਇੱਥੇ ਦਰਬਾਰ ਖੁੱਲੇ ਹੈ ਜੀ, ਕੋਈ ਸੰਡੇ ਨਹੀਂ, ਕੋਈ ਮੰਡੇ ਨਹੀਂ।
ਵਾਹ, ਸਹੀ ਗੱਲ ਆ। ਦੇਖੋ, ਜੋੜਨ ਵਾਲੇ ਵੀ ਵੀਰ ਨੇ ਕਿ ਉਹ ਕਹਿੰਦੇ ਕਿ ਚਲੋ ਇਹਨਾਂ ਨੂੰ ਲੈ ਕੇ ਆਏ ਵੀ ਤੁਸੀਂ ਪਹਿਲਾਂ ਇਹ ਤਾਂ ਨਹੀਂ ਸੀ ਸੋਚਿਆ ਵੀ ਐਨੀਵਰਸਰੀ ਇੱਥੇ ਹੀ ਮਨਾਉਣੀ ਹੈ?
नहीं, कभी भी नहीं, ऐसा कभी भी नहीं सोचा। नहीं, वैसे हम गौशाला से जुड़े हुए हैं।
ਭਾਈ ਸਾਹਿਬ ਜੀ, ਜਦੋਂ ਤੁਹਾਡੇ ਨਾਲ ਜ਼ਿਕਰ ਕੀਤਾ ਇਹਨਾਂ ਨੇ ਤਾਂ ਫਿਰ ਕੀ ਕਿਹਾ ਕਿ ਆਪਾਂ ਉੱਥੇ ਚੱਲ ਕੇ ਮਨਾਈਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੇ ਜੀ, ਕਰਨ ਕਰਾਵਨ ਆਪੇ ਆਪ, ਮਾਨਸ ਕੇ ਕਿਛ ਨਾਹੀ ਹਾਥ।
ਜੀ।
ਉਹਦੇ ਹੁਕਮ ਤੋਂ ਬਿਨਾਂ ਇੱਥੇ ਕੋਈ ਨਹੀਂ ਆ ਸਕਦਾ। ਇਹਦਾ ਹੁਕਮ ਹੈ ਮਾਲਕ ਦਾ, it means ਕਿ ਇਹ ਬਹੁਤ ਪਿਆਰੇ ਉਸ ਰੱਬ ਦੇ, ਜਿਨ੍ਹਾਂ ਨੂੰ ਸਿਲੈਕਟ ਕੀਤਾ ਇੱਥੇ ਆਉਣ ਵਾਸਤੇ, ਤਾਂ ਸੇਵਾ ਪ੍ਰਵਾਨ ਹੋਈ ਹੈ। ਕੋਈ ਬੰਦਾ ਆਪ ਸੇਵਾ ਕਰਨ ਦੇ ਲਾਇਕ ਨਹੀਂ ਹੈ। ਔਰ ਇਹ ਨਿਆਸਰਾਂ ਦਾ ਆਸਰਾ ਜਿਹੜਾ ਆਸ਼ਰਮ ਹੈ, ਇੱਥੇ ਜੋ ਜਸਕੀਰਤ ਸਿੰਘ ਜੀ, ਉਹਨਾਂ ਦੇ ਦਾਦਾ ਜੀ, ਉਹਨਾਂ ਦੇ ਪਿਤਾ ਜੀ, ਮਾਤਾ ਜੀ, ਸਾਰਾ ਪਰਿਵਾਰ ਇਸ ਵਕਤ ਜਿਹੜੀ ਸੇਵਾ ਨਿਭਾ ਰਹੇ ਨੇ, ਮਤਲਬ ਉਹਦੇ ਲਈ ਸ਼ਬਦਾਂ ਦੀ ਤਾਂ ਖੈਰ ਬਹੁਤ ਸ਼ਬਦ ਨਹੀਂ ਹੈ, ਪਰ ਇੱਕੋ ਹੀ ਅਰਦਾਸ ਹੈ ਕਿ ਸਤਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ, ਇਹ ਸੇਵਾ ਚੜ੍ਹਦੀ ਕਲਾ ਚੱਲਦੀ ਰਵੇ। ਉਹ ਸਾਨੂੰ ਵੀ ਸਾਰਿਆਂ ਨੂੰ ਸੁਮੱਤ ਬਖਸ਼ਣ ਕਿ ਆਪਾਂ ਵੀ ਇੱਥੇ ਸੇਵਾ ਦੇ ਲਈ ਪਹੁੰਚੀਏ ਔਰ ਇਹਨਾਂ ਭਗਤਾਂ ਦੀ ਸੇਵਾ ਕਰ ਸਕੀਏ। ਉਹ ਇੱਕ ਆਸ਼ਰਮ ਨਾਰਾਇਣਗੜ੍ਹ ਵੀ ਜੋ ਇਹਨਾਂ ਨੇ ਸ਼ੁਰੂ ਕੀਤਾ ਹੈ, ਉੱਥੇ ਦੀ ਵੀ ਸੇਵਾ ਬਹੁਤ ਜਲਦੀ ਉੱਥੇ ਸ਼ੁਰੂ ਹੋਣ ਜਾ ਰਹੀ ਹੈ।
ਜੀ।
ਔਰ ਇਹ ਵੀ ਬਹੁਤ ਵੱਡਾ, ਮੈਂ ਸਮਝਦਾ ਕਿ ਨਾਰਾਇਣਗੜ੍ਹ ਸ਼ਹਿਰ ਨੂੰ, ਨਾਰਾਇਣਗੜ੍ਹ ਜਿਹੜਾ ਖੇੜਾ ਹੈ, ਉਹਨੂੰ ਵੀ ਬਹੁਤ ਵੱਡੀ ਇੱਕ ਦਾਤ ਮਿਲੀ ਹੈ ਕਿ ਨਿਆਸਰਾਂ ਦਾ ਆਸਰਾ ਇੱਕ ਆਸ਼ਰਮ ਉੱਥੇ ਸ਼ੁਰੂ ਹੋਇਆ।
ਬਿਲਕੁਲ।
ਔਰ ਇਸ ਆਸ਼ਰਮ ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਇੱਥੇ ਜਿਹੜੀ ਰੀਟਰੈਕ ਹੋਏ ਨੇ, ਜਿਹੜੇ ਆਪਣੇ ਘਰ ਪਹੁੰਚ ਗਏ ਨੇ, ਉਹਨਾਂ ਦੇ ਲਈ ਵੀ ਮੈਂ ਸੋਚਦਾ ਕਿ ਬਹੁਤ ਵੱਡਾ ਇੱਕ ਸੁਖਮਈ ਜਿਹੜਾ ਸਮਾਂ ਹੋਏਗਾ ਜਦੋਂ ਉਹਨਾਂ ਨੇ ਆਪਸ 'ਚ ਉਹਨਾਂ ਪਰਿਵਾਰਾਂ ਨੂੰ ਮਿਲਾਇਆ ਹੋਏਗਾ।
ਪਹੁੰਚ ਗਏ ਨੇ, ਬਿਲਕੁਲ।
ਨਹੀਂ ਤਾਂ ਅੱਜ ਇੱਕ ਘਰ ਦੇ ਵਿੱਚ ਸਾਰੇ ਗੁੰਮੇ ਹੋਏ ਨੇ, ਆਪਣੇ ਮੋਬਾਈਲਾਂ ਤੇ ਬੜੇ ਰੁੱਝੇ ਹੋਏ ਨੇ, ਕਿਸੇ ਨੂੰ ਕਿਸੇ ਦੇ ਲਈ ਟਾਈਮ ਨਹੀਂ ਹੈ। ਲੇਕਿਨ ਇੱਥੇ ਆ ਕੇ ਮਹਿਸੂਸ ਹੁੰਦਾ ਹੈ ਕਿ ਧਰਤੀ ਦੇ ਉੱਤੇ ਅਗਰ ਕੋਈ ਦਾਨ ਕੋਈ ਦੇ ਸਕਦਾ ਹੈ ਨਾ, ਉਹ ਹੈ ਸਮੇਂ ਦਾ ਦਾਨ, ਟਾਈਮ।
ਬਿਲਕੁਲ।
ਉਹ ਸਮੇਂ ਦੇ ਦਾਨ ਤੋਂ ਵੱਡੀ ਕੋਈ ਦਾਤ ਨਹੀਂ ਹੈਗੀ ਹੈ। ਅੱਜ
ਜਿੱਥੇ ਤੁਹਾਡਾ ਸਮਾਂ ਕੰਮ ਕਰਦਾ, ਉੱਥੇ ਪੈਸਾ ਵੀ ਕੰਮ
ਪੈਸਾ ਕੰਮ ਨਹੀਂ ਕਰਦਾ ਜੀ, ਕਿਉਂਕਿ ਇਹ ਬੜੀ ਖੂਬਸੂਰਤੀ ਹੈ ਇੱਕ ਇਨਸਾਨ ਦੀ ਕਿ ਜੇ ਉਹ ਸਮਾਂ ਕੱਢ ਕੇ ਇਹਨਾਂ ਦੇ ਨਾਲ ਕੁਝ ਪਲ ਬਿਤਾਉਂਦਾ ਹੈ ਔਰ ਉੱਥੋਂ ਬਹੁਤ ਕੁਝ ਸਿੱਖਦਾ ਹੈ। ਔਰ ਸਿੱਖਣ ਦੇ ਵਿੱਚ ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਆਪਾਂ ਰਾਜੇ ਹਾਂ। ਇਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਆਪਾਂ ਬਹੁਤ ਵੱਡੇ ਸ਼ੁਕਰਗੁਜ਼ਾਰ ਹਾਂ ਉਸ ਮਾਲਿਕ ਦੇ, ਕਿਉਂਕਿ ਸਾਨੂੰ ਉਹਨਾਂ ਨੇ ਇੰਨੀ ਵੱਡੀ ਕਾਰੋਬਾਰ, ਅੱਛੇ ਪਰਿਵਾਰ, ਅੱਛਾ ਸਮਾਜ ਦਿੱਤਾ ਹੈ।
ਤੰਦਰੁਸਤੀ ਦਿੱਤੀ ਹੈ।
ਬਹੁਤ ਵੱਡੀ, ਪਹਿਲਾ ਸੁੱਖ ਨਿਰੋਗੀ ਕਾਇਆ, ਹੈ ਨਾ? ਬੜਾ ਵੱਡਾ ਇਹ ਸ਼ੁਕਰਾਨਾ ਉਸ ਵਾਹਿਗੁਰੂ ਦਾ ਕਿ ਕੋਈ ਵੀ ਬੰਦਾ, ਕੋਈ ਵੀ ਇਨਸਾਨ ਅਗਲੇ ਪਲ ਕਿੱਥੇ ਖੜਾ ਹੋਏਗਾ, ਉਹਨੂੰ ਖੁਦ ਨੂੰ ਨਹੀਂ ਪਤਾ।
ਜੀ।
ਬਸ ਇੱਕੋ ਹੀ ਬੇਨਤੀ ਹੈ ਜੀ ਕਿ ਬਸ ਸਾਨੂੰ ਸਾਰਿਆਂ ਨੂੰ ਵਾਹਿਗੁਰੂ ਸੁਮੱਤ ਬਖਸ਼ੇ ਤੇ ਸੇਵਾ ਸੰਭਾਲ ਬਖਸ਼ੇ।
ਜੀ, ਬਿਲਕੁਲ। सिस्टर, आप कुछ कहना चाहोगे? इनको देख के, आप सेवा भी कर रहे थे और महसूस क्या होता है इनको देख के?
ऐसे लगता है कि इनका दुख बहुत बड़ा है और हमारा दुख कुछ भी नहीं है। जो हम छोटी छोटी चीज़ों के लिए भागते हैं, एक दूसरे से लड़ते हैं, बहस करते हैं। आज के टाइम पे लोग पैसे के पीछे एक दूसरे को मार भी सकते हैं, चाहे भाई है, चाहे बाहर का है।
बिल्कुल।
तो किसी का कोई वो नहीं है, मतलब पैसा कुछ भी नहीं है, लेके क्या जाना है, कुछ भी नहीं। बट यहाँ पे देख के लगता है
अगर आपका शरीर तंदुरुस्त है तो सब कुछ सही है।
सब कुछ सही है, आप खुद के लिए कुछ भी कर सकते हो। जो आपने सिर्फ दो रोटी खानी है, जी, वो तो आप कहीं पे भी खा सकते हो।
बिल्कुल।
पर आपको उसके लिए किसी से लड़ना या अपने दुख को बहुत बड़ा जाहिर करना औरों के सामने, वो सही नहीं है, क्योंकि यहाँ पे आके आपको पता चलता है कि आखिर दुख होता क्या है।
ਬਿਲਕੁਲ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਪਰਿਵਾਰ ਜਦੋਂ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਮਹਿਸੂਸ ਹੁੰਦਾ ਕਿ ਇਹਨਾਂ ਸਾਹਮਣੇ ਸਾਡਾ ਦੁੱਖ ਤਾਂ ਕੁਝ ਵੀ ਨਹੀਂ। ਅੱਜ ਅਸੀਂ ਵਾਕਿਆ ਹੀ ਬਹੁਤ ਚੀਜ਼ਾਂ ਪਾਸ, ਜੇ ਨਹੀਂ ਦਿੰਦਾ ਮਹਾਰਾਜ ਤਾਂ ਨਿਰਾਸ਼ ਹੋ ਜਾਂਦੇ ਆ, ਪਰ ਨਿਰਾਸ਼ ਹੋਣ ਦੀ ਲੋੜ ਨਹੀਂ, ਉਹ ਰੱਬ ਦੀ ਰਜ਼ਾ 'ਚ ਜੀਣਾ ਸਿੱਖੋ, ਕਿਉਂਕਿ ਜ਼ਿੰਦਗੀ ਬਹੁਤ ਥੋੜ੍ਹੀ ਆ, ਉਸ ਨੂੰ ਚੰਗੇ ਕਰਮ ਕਰਕੇ ਜੀਣ ਦੀ ਕੋਸ਼ਿਸ਼ ਕਰੋ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।